ਕਰਕੇ, ਧਿਆਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਲੜੀਵਾਰ ਬਾਣੀ ਵਿੱਚ ਆਪਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਤਿੰਨ ਸੌ ਇਕਵੰਜਾ ਤੇ ਸੁਭਾਇਮਾਨ ਸ਼ਬਦਾਂ ਦਾ ਵਿਚਾਰ ਕਰਦੇ ਹਾਂ। ਪਹਿਲਾ ਸ਼ਬਦ ਪਹਿਲੇ ਪਾਤਸ਼ਾਹ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਹੈ। ਆਸਾ ਰਾਗ ਹੈ। ਆਸਾ ਮਹੱਲਾ ਪਹਿਲਾ। ਜਿਸ ਤਰ੍ਹਾਂ ਕੋਈ ਪੁੰਗਰੀ ਹੋਈ ਬੇਲ ਦੇ ਉੱਤੇ ਫੁੱਲ ਲੱਗਦੇ ਐ, ਫਿਰ ਉਸ ਦੇ ਉੱਤੇ ਫਲ ਲੱਗਦੇ ਐ। ਜਿਹੜਾ ਜੀਵ ਮਾਲਕ ਦੀ ਯਾਦ ਵਿੱਚ ਜੁੜ ਜਾਂਦਾ ਹੈ, ਉਹ ਵੀ ਉਸ ਬੇਲ ਵਰਗਾ ਹੋ ਜਾਂਦਾ ਹੈ। ਉਹਦੇ ਜੀਵਨ ਵਿੱਚ, ਉਹਦੇ ਚੰਗੇ ਜੀਵਨ ਵਿੱਚ ਚੰਗੇ ਆਚਰਣ ਦੀ ਸੁਗੰਧੀ ਆਉਂਦੀ ਹੈ ਤੇ ਫਿਰ ਨਾਮ ਰੂਪੀ ਪਰਮਾਤਮਾ ਦਾ ਗਿਆਨ ਰੂਪੀ ਫਲ ਉਸ ਨੂੰ ਲੱਗਦਾ ਹੈ। ਤੇ ਇਸ ਤਰ੍ਹਾਂ ਦੀ ਬੇਲ ਨੂੰ ਦੇਖ ਕੇ, ਇਸ ਤਰ੍ਹਾਂ ਦੇ ਮਨੁੱਖ ਨੂੰ ਵੇਖ ਕੇ ਦੂਜਿਆਂ ਨੂੰ ਵੀ ਲਾਭ ਮਿਲਦਾ ਹੈ। ਦੇਖੋ ਕਿੰਨੀ ਪਿਆਰੀਆਂ ਗੱਲਾਂ ਨੇ ਬਾਣੀ ਵਿੱਚ ਜਿਹੜੀਆਂ ਗੁਰੂ ਜੀ ਸਮਝਾਉਂਦੇ ਆ। ਕਰਮ ਕਰਤੂਤ ਬੇਲ ਵਿਸਥਾਰੀ, RAM ਨਾਮ ਫਲ ਹੁਆ। ਜਿਸ ਵੀ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਕਰਕੇ, ਉਸ ਨੂੰ ਯਾਦ ਰੱਖ ਕੇ ਆਪਣੇ ਜੀਵਨ ਦਾ ਆਚਰਣ ਉੱਚਾ ਕਰ ਲਿਆ ਨਾ, ਉਹਦੀਆਂ ਫਿਰ ਸੁਗੰਧੀਆਂ ਦੂਜਿਆਂ ਨੂੰ ਵੀ ਮਿਲਦੀਆਂ ਨੇ ਤੇ ਉਹਨੂੰ ਨਾਮ ਰੂਪੀ ਫਲ ਲੱਗਦਾ ਹੈ। ਕਿਉਂ? ਕਿਉਂਕਿ ਉਹਦੀ ਸੁਰਤ ਮਾਲਕ ਵਿੱਚ ਜੁੜੀ ਰਹਿੰਦੀ ਹੈ। ਤਿਸ ਰੂਪ ਨ ਰੇਖ ਅਨਾਹਦ ਬਾਜੈ, ਸ਼ਬਦ ਨਿਰੰਜਣ ਕੀਆ। ਨਿਰੰਜਣ ਮਾਇਆ ਤੋਂ ਰਹਿਤ ਉਹ ਮਾਲਕ ਜਿਹੜਾ ਉਹਦੀ ਸਿਫਤ ਸਲਾਹ ਵਿੱਚ ਜੁੜ ਜਾਂਦਾ ਹੈ ਤੇ ਫਿਰ ਇੱਕ ਰਸ ਆਪਣਾ ਜੀਵਨ ਇੱਕ ਰਸ ਬਣਾ ਲੈਂਦਾ ਹੈ ਤੇ ਉਸ ਮਾਲਕ ਦਾ ਉਹਦਾ ਕੋਈ ਰੂਪ ਰੇਖ ਨਹੀਂ ਦੱਸਿਆ ਜਾ ਸਕਦਾ, ਪਰ ਜਿਹੜਾ ਉਹਦੇ ਨਾਲ ਸੁਰਤ ਜੋੜ ਲੈਂਦਾ ਹੈ, ਉਹ ਆਪਣੇ ਜੀਵਨ ਰੌ ਨੂੰ ਇੱਕ ਰਸ ਕਰ ਲੈਂਦਾ ਹੈ, ਸਹਿਜ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਆ ਰਿਹਾ ਉਹ ਵੀ ਉਸੇ ਦਾ, ਜੋ ਆ ਰਿਹਾ ਉਹ ਵੀ ਉਸੇ ਦਾ। ਜਿਸ ਦਿਨ ਅਸੀਂ ਇੱਕ ਰਸ ਮਾਲਕ ਨਾਲ ਜੁੜ ਜਾਵਾਂਗੇ ਨਾ, ਫਿਰ ਸਮਝੋ ਸਾਡੀ ਜਿਹੜੀ ਇਹ ਬੇਲ ਜ਼ਿੰਦਗੀ, ਵਧੀਆ ਜ਼ਿੰਦਗੀ, ਉੱਚੇ ਆਚਰਣ ਵਾਲੀ ਜ਼ਿੰਦਗੀ ਹੋਏਗੀ ਨਾ, ਇਹਦੇ ਉੱਤੇ ਫੁੱਲ ਵੀ ਲੱਗਣਗੇ ਤੇ ਫਲ ਵੀ ਲੱਗਣਗੇ। ਕਰੈ ਬਖਿਆਣ ਜਾਣੇ ਜੇ ਕੋਈ, ਪਰ ਉਸ ਮਨੁੱਖ, ਉਹ ਉਹੀ ਮਨੁੱਖ ਪਰਮਾਤਮਾ ਦਾ ਵਖਿਆਣ ਕਰ ਸਕਦਾ ਨਾ ਜਿਹੜਾ ਜਾਣਦਾ ਹੋਵੇ। ਹੁਣ ਸਾਨੂੰ ਕਿਸੇ ਐਡਰੈਸ ਦਾ ਪਤਾ ਹੀ ਨਹੀਂ, ਅਸੀਂ ਅੰਦਾਜ਼ੇ ਨਾਲ ਐਡਰੈਸ ਦੱਸਣਾ ਸ਼ੁਰੂ ਕਰ ਦਈਏ ਤੇ ਸਾਨੂੰ ਸਹੀ ਕਿਵੇਂ ਦੱਸਾਂਗੇ ਅਸੀਂ?
ਗੁਰੂ ਜੀ ਕਹਿੰਦੇ ਉਸ ਮਾਲਕ ਦੀ ਜਾਣ ਪਛਾਣ ਕਰ ਲੈ ਗੁਰੂ ਦੀ ਕਿਰਪਾ ਨਾਲ, ਫਿਰ ਉਹਨੂੰ ਤੂੰ ਉਹਦੇ ਨਾਲ ਜੁੜੇਗਾ, ਫਿਰ ਉਹਦੇ ਸੱਚ ਉਹਦੇ ਬਾਰੇ ਦੱਸ ਸਕੇਗਾ। ਇਸ ਤਰ੍ਹਾਂ ਅੰਮ੍ਰਿਤ ਪੀਵੈ ਸੋਈ ਰਹਾਉ, ਫਿਰ ਉਹ ਬੰਦਾ ਅੰਮ੍ਰਿਤ ਰੂਪੀ ਰਸ ਪੀਂਦਾ ਹੈ। ਯਾਨੀ ਪਰਮਾਤਮਾ ਦੀ ਯਾਦ ਆਪਣੇ ਅੰਦਰ ਰੱਖਣ ਨਾਲ ਜਿਹੜਾ ਉਹਦਾ ਉੱਚਾ ਆਚਰਣ ਬਣ ਜਾਂਦਾ ਨਾ, ਇਹ ਆਤਮਿਕ ਆਨੰਦ ਨੂੰ ਉਹ ਮਾਣਦਾ ਹੈ। ਇੱਥੇ ਉੱਚੇ ਸੁੱਚੇ ਕਿਰਦਾਰ ਦੀ ਗੱਲ ਗੁਰੂ ਜੀ ਕਰ ਰਹੇ ਆ, ਜਿਹੜਾ ਪਰਮਾਤਮਾ ਨੂੰ ਯਾਦ ਰੱਖਿਆ ਬਣਦਾ ਹੈ। ਆਪਾਂ ਕਹਿੰਦੇ ਨਹੀਂ, ਜਿਹੜਾ ਬੰਦਾ ਵਧੀਆ ਆਚਰਣ ਵਾਲਾ ਹੋਵੇ, ਚੰਗੇ ਕੰਮ ਕਰਦਾ ਹੋਵੇ, ਭਲਾਈਆਂ ਕਰਦਾ ਹੋਵੇ, ਅਸੀਂ ਕੀ ਕਹਿੰਦੇ ਆ? ਇਹ ਬੰਦਾ ਰੱਬ ਵਰਗਾ ਹੈ। ਬਸ ਸੇਮ ਚੀਜ਼ ਗੁਰੂ ਜੀ ਕਹਿ ਰਹੇ ਆ। ਸਾਡੇ ਅੰਦਰ ਰੱਬ ਦੀ ਯਾਦ ਹੈ ਤੇ ਅਸੀਂ ਫਿਰ ਸ਼ਾਂਤ ਚਿੱਤ ਰਵਾਂਗੇ, ਸਹਿਜ ਵਿੱਚ ਰਵਾਂਗੇ। ਰਹਾਉ, ਇਹ ਅੰਮ੍ਰਿਤ ਰਸ ਪੀਂਦਾ, ਬਾਣੀ ਵਿੱਚੋਂ ਮਿਲਣਾ ਹੈ, ਗਿਆਨ ਵਿੱਚੋਂ ਮਿਲਣਾ ਅੰਮ੍ਰਿਤ। ਸੋ ਸਹਿਜ ਵਿੱਚ ਜਾਈਏ, ਪਰਮਾਤਮਾ ਨੂੰ ਯਾਦ ਰੱਖੀਏ, ਇਹ ਇਸ ਸ਼ਬਦ ਦਾ ਮੇਨ ਥੀਮ ਹੈ। ਜਿਨ ਪੀਆ ਸੇ ਮਸਤ ਪਏ ਹੈ, ਟੂਟੇ ਬੰਧਨ ਫਾਹੇ। ਜਿਹੜਾ ਵੀ ਜੀਵ ਇਸ ਨਾਮ ਰਸ ਨੂੰ ਪੀ ਲੈਂਦਾ ਹੈ, ਉਹ ਮਾਇਆ ਵਿੱਚੋਂ ਨਿਕਲ ਜਾਂਦਾ ਹੈ ਤੇ ਪਰਮਾਤਮਾ ਦੀ ਯਾਦ ਵਿੱਚ ਮਸਤ ਹੋ ਜਾਂਦਾ ਹੈ। ਮਾਇਆ ਮਾਇਆ ਵਾਲੇ ਫਾਹੇ ਉਹਦੇ ਆ ਜਿਹੜੇ ਉਹ ਕੱਟੇ ਜਾਂਦੇ ਹੈ, ਮਾਇਆ ਦੇ ਫਾਹੀਆਂ ਜਿਹੜੀਆਂ ਉਹਦੀਆਂ ਕੱਟੀ ਜਾਂਦੀਆਂ ਨੇ, ਮਤਲਬ ਮਾਇਆ ਦੇ ਮੋਹ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਜਦੋਂ ਉਸ ਦੀ ਸੁਰਤ ਜੋਤ ਵਿੱਚ ਸਮਾ ਜਾਂਦੀ ਹੈ, ਇੱਕ ਗੱਲ ਗੁਰੂ ਜੀ ਬੜੀ ਵਧੀਆ ਕਹੀ ਹੈ, ਭੀਤਰ। ਭੀਤਰ ਕਹਿੰਦੇ ਨੇ ਅੰਦਰ। ਜਦੋਂ ਅੰਦਰ ਬੈਠੇ ਮਾਲਕ ਨਾਲ ਉਸ ਦੀ ਸੁਰਤ ਜੁੜ ਜਾਂਦੀ ਹੈ, ਫਿਰ ਉਹ ਮਾਇਆ ਦੇ ਲਾਹੇ ਛੱਡ ਦਿੰਦਾ ਹੈ, ਮਾਇਆ ਦੇ ਮਾਇਆ ਜੋ ਮਾਇਆ ਦੇ ਮੋਹ ਜਾਲ ਵਿੱਚੋਂ ਨਿਕਲ ਜਾਂਦਾ ਹੈ, ਉਹਦੇ ਵਿੱਚੋਂ ਬਾਹਰ ਆ ਜਾਂਦਾ ਹੈ। ਉਹ ਫਿਰ ਸੱਚੇ ਸੁੱਚੇ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਿਆ ਰਹਿੰਦਾ ਹੈ। ਸਰਬ ਜੋਤ ਰੂਪ ਤੇਰਾ ਦੇਖਿਆ, ਸਬਲ ਸਗਲ ਭਵਨ ਤੇਰੀ ਮਾਇਆ। ਫਿਰ ਉਹੀ ਜੀਵ ਜਿਹੜਾ ਪਹਿਲਾਂ ਇਸ ਮਾਇਆ ਨੂੰ ਲਾਲਚੀ ਅੱਖਾਂ ਨਾਲ ਵੇਖਦਾ ਸੀ ਨਾ, ਲਾਲਚੀ ਬਿਰਤੀ ਨਾਲ ਵੇਖਦਾ ਸੀ, ਅੱਜ ਉਹ ਇਸੇ ਆਕਾਰ ਵਿੱਚੋਂ, ਇਸੇ ਮਾਇਆ ਵਿੱਚੋਂ ਪਰਮਾਤਮਾ ਨੂੰ ਵੇਖਦਾ ਹੈ ਤੇ ਉਹਦੇ ਉੱਤੇ ਹੁਣ ਇਹ ਪ੍ਰਭਾਵ ਨਹੀਂ ਪਾਉਂਦੀ, ਕਿਉਂਕਿ ਉਹਨੂੰ ਪਤਾ ਹੈ ਜਿਸ ਨੇ ਬਣਾਈ ਹੈ ਨਾ ਇਹ ਮਾਧਵੋ ਮਾਧਵੇ, ਮਾਇਆ ਦਾ ਪਤੀ ਮਾਲਕ ਜਿਸ ਨੇ ਇਹਨੂੰ ਬਣਾਇਆ ਉਹ ਮੇਰੇ ਨਾਲ ਹੈ ਤੇ ਮੈਨੂੰ ਇਹਦੇ ਚੱਕਰ ਵਿੱਚ ਪੈਣ ਦੀ ਲੋੜ ਨਹੀਂ ਹੈ। ਰਾਰੇ ਰੂਪ ਨਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ।
ਉਹ ਮਾਲਕ ਰਾਰੇ ਰੂਪ ਯਾਨੀ ਝਗੜਾ ਰੂਪ ਸੰਸਾਰ, ਅਸੀਂ ਸਾਰਾ ਦਿਨ ਝਮੇਲਿਆਂ ਵਿੱਚ ਹਾਂ ਨਾ, ਉਹ ਫਿਰ ਰਹਿੰਦਾ ਇਸ ਝਗੜੇ ਰੂਪ ਸੰਸਾਰ ਦੇ ਵਿੱਚ ਹੈ, ਪਰ ਨਿਰਾਲਾ ਬੈਠਾ ਹੋਇਆ ਹੁੰਦਾ ਹੈ ਤੇ ਸਾਰਿਆਂ ਵਿੱਚ ਪ੍ਰਤੀਬਿੰਬ ਵਾਂਗ ਵਿਆਪਕ ਹੈ। ਜਿਵੇਂ ਸ਼ੀਸ਼ੇ ਦੇ ਵਿੱਚ ਬੰਦੇ ਦੀ ਫੋਟੋ ਬਣ ਜਾਂਦੀ ਹੈ ਨਾ, ਇਸ ਤਰ੍ਹਾਂ ਉਹ ਮਾਲਕ ਵੀ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ ਤੇ ਹੈ ਵੀ ਨਿਰਲੇਪ। ਵੀਣਾ ਸ਼ਬਦ ਬਜਾਵੈ ਜੋਗੀ, ਦਰਸ਼ਨ ਰੂਪ ਅਪਾਰਾ। ਉਹੀ ਮਨੁੱਖ, ਯਾਨੀ ਉਹ ਮਨੁੱਖ ਅਸਲ ਜੋਗੀ ਬਣ ਜਾਂਦਾ ਹੈ ਤੇ ਪਰਮਾਤਮਾ ਦੇ ਇਸ ਦ੍ਰਿਸ਼ ਵਿੱਚ, ਇਸ ਦਿੱਖ ਵਿੱਚ ਮਸਤ ਹੋ ਕੇ ਉਹਦੀ ਸਿਫਤ ਸਲਾਹ ਦੀ ਫਿਰ ਬਾਜੇ ਵਜਾਉਂਦਾ ਹੈ, ਸਿਫਤ ਸਲਾਹ ਦੀ ਗੁਣ ਗਾਉਂਦਾ ਹੈ, ਉਹਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਸ਼ਬਦ ਅਨਾਹਦ ਸੋ ਸੋ ਰਾਤਾ, ਨਾਨਕ ਕਹੈ ਵਿਚਾਰਾ। ਸੋ ਨਾਨਕ ਜੀ ਕਹਿੰਦੇ ਮੈਂ ਇਹ ਵਿਚਾਰ ਤੁਹਾਨੂੰ ਦੱਸ ਰਿਹਾ, ਇਹ ਤੁਹਾਨੂੰ ਇੱਕ ਇੱਕ ਪਰਮਾਤਮਾ ਦਾ ਉਹ ਗੁਣ ਦੱਸ ਰਿਹਾ। ਉਸ ਸਿਫਤ ਸਲਾਹ ਦੇ ਵਿੱਚ ਜੁੜੇ ਰਹਿਣ ਕਾਰਨ ਉਸ ਮਨੁੱਖ ਦਾ ਰੰਗ ਵੀ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਜਾਣੀ ਹੁਣ ਚੌਵੀ ਘੰਟੇ ਜਦੋਂ ਅਸੀਂ ਮਾਲਕ ਨੂੰ ਨਾਲ ਸੁਰਤ ਜੋੜ ਕੇ ਰੱਖਾਂਗੇ, ਸਾਰੇ ਇਸ ਦਿੱਖ ਦੇ ਸੰਸਾਰ ਵਿੱਚ ਸਾਨੂੰ ਉਹ ਵਰਤਦਾ ਦਿਸੇਗਾ। ਹੁਣ ਸਾਨੂੰ ਕੌਣ ਵਰਤਦਾ ਦਿਸਦਾ ਹੈ? ਸਾਡੇ ਅੰਦਰ ਸਾਨੂੰ ਆਪਣਾ ਮੈਂ ਮੇਰੀ ਵਰਤਦੀ ਦਿਸਦੀ ਹੈ। ਹਰ ਟਾਈਮ ਸਾਡਾ ਸਵਾਰਥੀ ਜੀਵਨ ਹੈ ਤੇ ਸਵਾਰਥੀ ਜੀਵਨ ਕਰਕੇ ਹੀ ਅੰਦਰ ਝਗੜੇ ਨੇ, ਝਮੇਲੇ ਨੇ। ਇਸ ਸਵਾਰਥੀ ਜੀਵਨ ਨੂੰ ਜਦੋਂ ਕੁਝ ਮਿਲ ਜਾਂਦਾ ਹੈ ਤੇ ਫਿਰ ਗੁਰੂ ਜੀ ਕਹਿੰਦੇ ਨੱਚਣ ਲੱਗਦਾ ਹੈ, ਤੇ ਜਦੋਂ ਕੁਝ ਗਵਾਚ ਜਾਂਦਾ ਹੈ ਫਿਰ ਰੋਵਣ ਲੱਗਦਾ ਹੈ, ਫਿਰ ਰੋਂਦਾ ਹੈ। ਸੋ ਇਹਦੀ ਖੇਡ ਹੈ, ਕਿਉਂਕਿ ਮਾਇਆ ਨਾਲ ਮੋਹ ਪੈ ਗਿਆ ਇਹਦਾ। ਬਸ ਫਰਕ ਇਹ ਹੈ ਕਿ ਅਸੀਂ ਮਾਇਆ ਨਾਲੋਂ ਮੋਹ ਤੋੜ ਕੇ ਤੇ ਪਰਮਾਤਮਾ ਦੀ ਯਾਦ ਹਿਰਦੇ ਵਿੱਚ ਰੱਖਣੀ ਹੈ ਤੇ ਚੌਵੀ ਘੰਟੇ ਉਹਨੂੰ ਯਾਦ ਰੱਖਣਾ ਹੈ ਤੇ ਆਪਣੀ ਕਿਰਤਕਾਰ ਕਰਦੇ ਜਾਣਾ ਹੈ। ਮੁਤਾਬਕ ਲੋਕ ਆਪ ਹੀ ਤੁਰੇ ਆਉਂਦੇ ਹੈ। ਸੋ ਉਸ ਸਰਧਾ ਨੂੰ ਅਸੀਂ ਕੈਸ਼ ਨਾ ਕਰੀਏ, ਗੁਰਬਾਣੀ ਨਾਲ ਜੋੜੀਏ, ਗੁਰਬਾਣੀ ਦਾ ਗਿਆਨ ਉਹਨਾਂ ਦੇ ਹਿਰਦਿਆਂ ਤੱਕ ਪਹੁੰਚਾਈਏ, ਜੋ ਬਾਬਾ ਨਾਨਕ ਜੀ ਕਰਨਾ ਚਾਹੁੰਦੇ ਸੀ। ਔਰ ਬਾਬਾ ਨਾਨਕ ਜੀ ਨੇ ਸਾਨੂੰ ਬਾਣੀ ਐਸੇ ਕਰਕੇ ਲਿਖ ਕੇ ਦਿੱਤੀ ਹੈ ਕਿ ਉਹ ਗਿਆਨ ਲੋਕਾਂ ਤੱਕ ਪਹੁੰਚ ਜਾਏ। ਨਹੀਂ ਤੇ ਵੇਦ ਲਿਖੇ ਹੋਏ ਸੀ ਪਹਿਲਾਂ, ਗਿਆਨ ਭਰਪੂਰ ਸੀ ਉਹਨਾਂ 'ਚ, ਪਰ ਉਹ ਇੱਕ ਖਾਸ ਭਾਸ਼ਾ ਵਿੱਚ ਲਿਖੀ ਗਈ ਸੀ, ਇੱਕ ਖਾਸ ਭਾਸ਼ਾ ਵਰਤੀ ਗਈ ਸੀ ਸੰਸਕ੍ਰਿਤ, ਜਿਹੜੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਤੇ ਦੇਵ ਭਾਸ਼ਾ ਹੈ, ਆਮ ਬੰਦਾ ਨਹੀਂ ਪੜ੍ਹ ਸਕਦਾ। ਸੋ ਗੁਰੂ ਗੁਰੂ ਸਾਹਿਬ ਜੀ ਨੇ ਪਹਿਲਾ ਪਰਉਪਕਾਰ ਸਾਡੇ ਉੱਤੇ ਇਹੀ ਕਰਾ ਕਰਿਆ ਕਿ ਬਾਣੀ ਨੂੰ ਸਾਡੀ ਬੋਲੀ ਵਿੱਚ ਲਿਖ ਕੇ ਦਿੱਤਾ ਤਾਂ ਕਿ ਹਰੇਕ ਬੰਦਾ ਪੜ੍ਹ ਸਕੇ। ਬਾਪੂ ਜੀ ਨੇ ਤਾਂ ਇੰਨੀ ਸਹੂਲਤ ਕੀਤੀ, ਆਪ ਤੱਤੀ ਤਵੀ ਤੇ ਬੈਠ ਗਏ, ਆਪ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਹੋ ਗਏ, ਆਪ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਸਭ ਕੁਝ ਸਾਡੇ ਉੱਤੋਂ ਵਾਰ ਦਿੱਤਾ।
ਪਰ ਅਸੀਂ ਉਸ ਬਾਣੀ ਨੂੰ ਸਮਝਿਆ ਨਹੀਂ, ਅਸੀਂ ਉਸ ਬਾਣੀ ਨਾਲ ਜੁੜੇ ਨਹੀਂ। ਰੋਜ਼ ਗੁਰੂ ਸਾਹਿਬ ਗੁਰੂ ਸਾਹਿਬ ਜੀ ਅੱਗੇ ਖੜ੍ਹ ਕੇ ਕਹਿ ਤਾਂ ਰਹੇ ਹਾਂ, ਗੁਰੂ ਮਾਨਿਓ ਗ੍ਰੰਥ, ਪਰ ਮੰਨ ਨਹੀਂ ਰਹੇ। ਗੁਰੂ ਨਹੀਂ ਨਾ ਮੰਨ ਰਹੇ। ਗੁਰੂ ਕੌਣ ਹੈ? ਜਿਹੜਾ ਸਾਨੂੰ ਹਨੇਰੇ ਵਿੱਚੋਂ ਪ੍ਰਕਾਸ਼ ਵਿੱਚ ਲੈ ਕੇ ਆਉਂਦਾ ਹੈ, ਜਿਹੜਾ ਸਾਨੂੰ ਫਿਰ ਗੁਰੂ ਜੀ ਹੁਣ ਦੇਖੋ।